ਮੇਰਾ ਨਾਮ ਵਿੱਕੀ ਵਰਮਾ। ਅੱਜ ਅਸੀਂ ਆਏ ਸੀ ਸਰਦਾਰ ਲਖਵਿੰਦਰ ਸਿੰਘ ਜੀ ਕੋਲੇ, ਜਿਨ੍ਹਾਂ ਨੂੰ ਆਪਣਾ ਇੰਡੀਆ ਗਰੋ ਦਾ ਬੂਅਸਤਰ ਪ੍ਰੋਡਕਟ ਯੂਜ਼ ਕਰਾਇਆ ਸੀ, ਤਾਂ ਉਹਦਾ ਕੀ ਰਿਜ਼ਲਟ ਰਿਹਾ, ਉਹਨਾਂ ਨੂੰ ਕਣਕ ਦੇ ਵਿੱਚ ਕੀ ਰਿਜ਼ਲਟ ਮਿਲਿਆ, ਤਾਂ ਉਹਨਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਉਹ ਆਪਾਂ ਸਰਦਾਰ ਲਖਵਿੰਦਰ ਸਿੰਘ ਜੀ ਨਾਲ ਹੀ ਗੱਲ ਕਰਦੇ ਹਾਂ। ਲਿਆਓ ਜੀ। ਸਤਿ ਸ਼੍ਰੀ ਅਕਾਲ ਲਖਵਿੰਦਰ ਭਾਜੀ। ਸਰ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਬੂਅਸਤਰ ਨੂੰ ਪਾ ਕੇ?
ਇਹਦਾ ਜੀ ਇੱਕ ਤਾਂ ਪਾਣੀ ਦਿੱਤੇ ਤੇ ਪੀਲੀ ਨਹੀਂ ਪਈ ਇਹਦੇ ਨਾਲ।
ਪੀਲੀ ਨਹੀਂ ਪਈ ਪਾਣੀ ਤੇ ਤੇ
ਇੱਕ ਇਹਦੇ ਗਿਣਤੀ ਵੱਧ ਆ ਜੀ ਇਹਦਾ ਵੀ ਬੂਝਿਆਂ ਦੀ।
ਬੂਝਿਆਂ ਦੀ ਗਿਣਤੀ ਵੱਧ ਆ ਜੀ।
ਉਹਦੇ ਨਾਲ
ਆ ਤੁਸੀਂ ਦੇਖੋ, ਤੁਹਾਨੂੰ ਤਣੇ ਦਾ ਵੀ ਫਰਕ ਦਿਖਿਆ ਜੀ?
ਤਣਾ ਘੜ ਲਾ ਜੀ ਇਹਦਾ।
ਕਰੜਾ ਵਾ।
ਜੜ ਵੀ ਲੰਬੀ ਆ।
ਜੜ ਵੀ ਲੰਬੀ ਆ, ਤੇ ਆਹ ਜੀ ਚ ਨਹੀਂ ਪਾਇਆ ਵੀ ਤੁਸੀਂ ਦੇਖ ਸਕਦੇ ਹੋ ਜੀ, ਇਹਦਾ ਤਣਾ ਵੀ, ਇਹਦੀ ਜੜ ਵੀ।
ਹਾਂ ਜੀ।
ਇਹਦੇ ਤਿੰਨ ਨੇ, ਇਹਦੇ ਸੱਤ ਡਾਲ ਨੇ।
ਹਾਂ ਜੀ।
ਠੀਕ ਹੈ ਜੀ, ਤਣੇ ਦਾ ਫਰਕ ਦੇਖਿਆ। ਹੁਣ ਤੁਸੀਂ ਦੱਸ ਰਹੇ ਸੀ ਦੋਸਤੋ, ਆਹ ਖੇਤ ਆ ਜਿੱਥੇ ਆਪਾਂ ਬੂਅਸਤਰ ਪਾਇਆ। ਤੁਸੀਂ ਦੇਖ ਸਕਦੇ ਹੋ ਕਣਕ ਦਾ ਸਾਰੀ ਦਾ ਰੰਗ ਹੈ ਹਨਾ ਕਾਲੀ ਪਈ। ਦਵਿੰਦਰ ਲਖਵਿੰਦਰ ਭਾਈ ਦੱਸ ਰਹੇ ਸੀਗੇ ਹੁਣੀ ਕਿ ਇੱਧਰਲੇ ਖੇਤ 'ਚ ਇਹਨਾਂ ਨੇ ਬੂਅਸਤਰ ਨਹੀਂ ਪਾਇਆ ਸੀ, ਮੀਂਹ ਪੈਣ ਦੇ ਨਾਲ ਇਹ ਕਣਕ ਪੀਲੀ ਪੈਣ ਲੱਗ ਗਈ ਸੀ। ਐਦਾਂ ਹੀ ਆ ਜੀ ਲਖਵਿੰਦਰ ਭਾਜੀ?
ਹਾਂ ਜੀ।
ਕੀ ਕੀ ਤੁਸੀਂ ਦੱਸ ਰਹੇ ਸੀ ਹੁਣੀ ਮੈਨੂੰ, ਇਹ ਕਣਕ ਨੂੰ ਕੀ ਹੋਇਆ ਸੀ ਮੀਂਹ ਨਾਲ?
ਪੀਲੀ ਪੈਣ ਲੱਗ ਗਈ ਸੀ ਇਹ।
ਜਿੱਥੇ ਆਪਾਂ ਬੂਅਸਤਰ ਨਹੀਂ ਪਾਇਆ ਸੀ, ਉਹ ਕਣਕ ਪੀਲੀ ਪੈਣ ਲੱਗੀ ਸੀ, ਔਰ ਜਿੱਥੇ ਪਾਇਆ ਸੀ ਬੂਅਸਤਰ, ਉਹ ਨਹੀਂ ਪੀਲੀ ਹੋਈ।
ਹਾਂਜੀ। ਉਹ ਨਹੀਂ ਪੀਲੀ ਹੋਈ।
ਮਤਲਬ ਤੁਹਾਡਾ ਹੁਣ ਤੱਕ ਦਾ ਐਕਸਪੀਰੀਅੰਸ ਗੱਲ ਕਰੀਏ ਜੀ, ਕਿੱਦਾਂ ਦਾ ਬਾਈ ਬੂਅਸਤਰ ਪਾਉਣ ਤੋਂ ਬਾਅਦ? ਖੁਸ਼ ਹੋ ਜੀ ਤੁਸੀਂ? ਸੈਟੀਸਫਾਈਡ ਹੋ? ਤੁਸੀਂ ਹੋਰ ਲੋਕਾਂ ਨੂੰ ਵੀ ਕਹਿਣਾ ਚਾਹੋਗੇ ਪਾਉਣੀ ਚਾਹੀਦੀ ਹੈ?
ਪਾਉਣੀ ਚਾਹੀਦੀ।